ਕਈ ਨਾ ਸਾਲਾਂ ਬਾਅਦ ਵਾਪਸੀ ਹੋਈ ਹੈ। ਇਹ ਰਵੀ ਹੈ ਆਲੋਵਾਲ ਢੇਰੀਆਂ ਵਾਲਾ ਜੱਗਾ ਪ੍ਰਸਿੱਧ ਖਿਡਾਰੀ, ਇਹਦਾ ਦੌਰ ਹੈ, ਇਹਦਾ ਟੌਰ ਹੈ ਸ਼ੀਲੂ ਹਰਿਆਣੇ ਵਾਲਾ। ਸੀਹੋ ਮਾਜਰੇ ਦਾ ਫੌਜੀ ਹੈ, ਸ਼ੀਲੂ ਹੈ, ਗੁਰਦੀਪ ਹੈ ਤੇ ਰਵੀ ਦਿਉਰੇ ਦਾ ਵੀਰ ਅਮਨ ਹੈ। ਆ ਫੌਜੀ ਸੀਹੋ ਮਾਜਰੇ ਵਾਲਾ ਹੈ। ਔਰ ਸਾਹਮਣੇ ਨੰਬਰ ਜਿਹੜਾ ਵੇ ਪਲੰਟੇ ਨਾਲ ਜੰਡਪੁਰ ਦੇ ਵਿੱਚੋਂ ਗੱਡੀ ਜਿੱਤੀ। ਅੱਜ ਕੌਣ ਟਰੈਕਟਰ ਜਿੱਤਦਾ ਦੁਨੀਆ ਨੂੰ ਇੰਤਜ਼ਾਰ।
ਸ਼ੀਲੂ
ਬਾਹੂ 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 ਬਾਹੂ, ਆ ਬਾਹੂ ਨਾਮ ਹੈ
ਸ਼ੀਲੂ ਕਿ ਜਿਹਦੀ ਬਾਹਲੀ ਵਾਲੇ ਮੁੰਡਿਆਂ ਦਾ ਨਾਂ ਚੱਲਦਾ, ਉਹ ਸਾਰੇ ਕਹਿੰਦੇ ਜੰਡਪੁਰ ਚ ਆਏ ਹੋਏ ਐ।
ਫੇਰ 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 ਕੌਣ? ਸ਼ੀਲੂ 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 ਹੋਈ ਪਈ ਹੈ। ਆਓ ਦੁਨੀਆ ਦੇ ਵਿੱਚ ਕਹਿੰਦੇ ਸ਼ੀਲੂ ਸ਼ੀਲੂ ਹੋਈ ਪਈ ਹੈ ਐਨ ਵਰਲਡ ਦੇ ਵਿੱਚ।
ਵੱਡਾ ਮੇਲਾ ਚੱਲਦਾ ਤਾਂ ਟਿੱਬੇ ਵਾਲਾ ਕਹਿੰਦੇ ਬੰਟੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਹ ਪੈਂਦੀ ਰੇਡ ਤੇ ਰਵੀ ਸਾਹੋਕੇ ਵਾਲਾ, ਪਰ ਟਿੱਬੇ ਵਾਲਾ ਅੱਜ ਟਰੈਕਟਰ
ਅੱਜ ਰਾਮ ਦੇ ਹੀਰਾ ਭਰਾਵਾਂ ਦੀ ਟੀਮ ਹੈ, ਮਠੱਡਿਆਂ ਵਾਲੇ ਕਹਿੰਦੇ ਦੀਪ ਦੀ ਟੀਮ ਹੈ, ਸਤਨਾਮ ਬੈਂਸ ਦਾ ਵੱਡਾ ਯੋਗਦਾਨ ਹੈ। ਆ ਹੈ ਨੌਜਵਾਨ ਗੱਭਰੂ ਸ਼ੀਲੂ ਤੇ ਗੁਰਵਿੰਦਰ। ਆਓ ਗੁਰਵਿੰਦਰ, ਆਓ ਸ਼ੀਲੂ ਤੇ ਗੁਰਵਿੰਦਰ ਦੇ ਦਰਮਿਆਨ ਟੱਕਰ ਟੱਕਰ ਟੱਕਰ। ਆਓ ਨੌਜਵਾਨ ਕਿ ਲੋਕਾਂ ਦੀ ਪਹਿਲੀ ਪਸੰਦ ਬਣਿਆ, ਸੋਨੀ ਸਨੇਤ ਤੋਂ ਬਾਅਦ ਗੱਭਰੂ ਚੀਨ ਦੀ ਹੈ ਕੰਧ ਬਣਿਆ, ਲੋਕਾਂ ਦੀ ਪਹਿਲੀ ਪਸੰਦ ਬਣਿਆ।
ਏ ਤਾਜੇ ਲਾ ਰਿਹਾ, ਪਰ ਰੱਬ ਜਾਣਦਾ ਵੀ ਅੱਜ ਕੌਣ ਜਿੱਤੂ, ਅੱਜ ਕੌਣ ਮੇਲਾ ਜਿੱਤੂ, ਅੱਜ ਕੌਣ ਟਰੈਕਟਰ ਜਿੱਤੂ। ਲਓ ਫੇਰ ਜਿਹਦੀ ਬਾਹਲੀ ਆ ਚੜ੍ਹਾਈ ਤੇਰੇ ਦਰਸ਼ਕਾਂ ਦੇ ਕੀਲੂ, ਜੰਡਪੁਰ ਵਿੱਚ ਆਇਆ ਹੋਇਆ ਹਰਿਆਣੇ ਵਾਲਾ ਸ਼ੀਲੂ। ਏ ਚੱਕ।
ਨਾ ਅੱਕਦਾ ਨਾ ਥੱਕਦਾ ਗੱਭਰੂ ਮੈਦਾਨਾਂ।